ਜਿਵੇਂ ਸੰਧੂ ਸਾਹਿਬ ਨੇ ਦੱਸਿਆ ਹੈ ਛਿਰਗੁਰ ਤੇਗ ਬਹਾਦਰ ਜੀ ਮਹਾਰਾਜ ਦਾ 350 ਸਾਲਾ 350 ਸਾਲਾ ਸਮਾਗਮ ਹੈ ਉਹਦੇ ਸੰਬੰਧ ਵਿੱਚ ਅਸੀਂ ਇਸਤਰੀ ਅਕਾਲੀ ਦਲ ਵੱਲੋਂ ਜੋ ਵੀ ਜ਼ਿਲੇ ਬਾਬਾ ਬਕਾਲਾ ਸਾਹਿਬ ਦੇ ਨੇੜੇ ਨੇ ਚਾਹੇ ਉਹ ਤਰਨਤਾਰਨ ਹੈ ਗੁਰਦਾਸਪੁਰ ਅkal ਸਾਡੀ ਬਟਾਲੇ ਪ੍ਰੈਸ ਕਾਨਫਰੰਸ ਸੀ ਤਾਜ ਪੈਲੇਸ 'ਚ ਸਾਡੀ ਇਸਤਰੀ ਅਕਾਲੀ ਦਲ ਵੱਲੋਂ ਕੱਲ ਜਲੰਧਰ ਵਿੱਚ ਵੀ ਪ੍ਰੈਸ ਕਾਨਫਰੰਸ ਅੱਜ ਤਰਨਤਾਰਨ ਵੀ ਹੋ ਰਹੀ ਹੈ ਉਹ ਸੰਦਰਭ 'ਚ ਅਸੀਂ ਬੀਬੀਆਂ ਨੂੰ ਲਾਂਬੰਦ ਕਰ ਰਹੇ ਹਾਂ ਕਿ ਅਸੀਂ ਮਾਈਪਾਘੋ ਦੀਆਂ ਵਾਰਸਾਂ ਹੈ ਔਰ ਅਸੀਂ ਵੀਰਾਂ ਦੇ ਨਾਲ ਮੋਢੇ ਨਾਲ ਮੋਟਾ ਜੋੜ ਕੇ ਅਸੀਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਨਾ ਹੈ ਇਸ ਤੀਖਾ ਲੀਲ ਦੀ ਪ੍ਰਧਾਨ ਹੋਣ ਦੇ ਨਾਤੇ ਮੇਰਾ ਫਰਜ਼ ਬੰਦ ਹੈ ਕਿ ਸਾਰੇ ਇਲਾਕੇ ਵਿੱਚ ਜਾ ਕੇ ਮੈਂ ਬੀਬੀਆਂ ਨੂੰ ਲਾਂਬੰਦ ਕਰਾਂ ਔਰ ਜੋ ਗੱਲ ਸੰਤੂ ਸਾਹਿਬ ਨੇ ਕਹੀ ਹੈ ਸਾਡੇ ਮਨੁੱਖੀ ਅਧਿਕਾਰਾਂ ਦੇ ਸਭ ਤੋਂ ਵੱਡੇ ਰਾਖੇ ਜਿਹੋਏ ਨੇ ਤੇ ਗੁਰਤੇਗ ਬਾਦਰ ਪਾਸ਼ਾ ਹੋਏ ਨੇ ਔਰੰਗਜ਼ੇਬ ਸਵਾ ਮਣ ਜਣਿਊ ਰੋਜ਼ ਲਾ ਕੇ ਭੋਜਨ ਛਕਦਾ ਸੀ ਨਵੀਂ ਜਨਰੇਸ਼ਨ ਨੂੰ ਸ਼ਾਇਦ ਨਾ ਪਤਾ ਉਹ ਇੱਕ ਜਣਿਊ ਦਾ ਵਜ਼ਨ ਦੋ ਤਿੰਨ ਗ੍ਰਾਮ ਹੁੰਦਾ ਹੈ ਤੇ ਗੁਰਤੇਗ ਬਾਦਰ ਜੀ ਨੇ ਮਨੁੱਖਤਾ ਦੀ ਰਾਖੀ ਲਈ ਇਹ ਨਹੀਂ ਹੈਗਾ ਕਿ ਕਿਸੇ ਇੱਕ ਪਾਰਟਿਕੂਲਰ ਤਬਕੇ ਲਈ ਸਿੱਖ ਦਾ ਸਿੱਖ ਫਲਸਫਾ ਜੋ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲੇ ਸਿੱਖ ਨੇ ਸਾਡਾ ਕਨਸੈਪਟ ਹੀ ਸਰਬੱਤ ਦਾ ਭਲਾ ਸਾਡੇ ਸਾਹਮਣੇ ਨਾ ਕੋਈ ਇਸਾਈ ਤੇ ਜ਼ੁਲਮ ਹੋ ਸਕਦਾ ਨਾ Hindu ਤੇ ਨਾ Muslim ਤੇ ਮੀਤ ਸਭਨ ਕੋ ਆਪਣੀ ਨਾ ਹਮ ਸਭਨਾ ਕੇ ਸਾਜਨ ਸਾਡਾ ਸਿੱਖੀਜ਼ਮ ਦਾ ਕਨਸੈਪਟ ਹੀ ਇਹ ਹੈ ਕਿ ਅਸੀਂ ਸਭ ਧਰਮਾਂ ਦਾ ਸਤਿਕਾਰ ਕਰਦੇ ਹਾਂ ਔਰ ਵੱਡੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੁੰਨੀ ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜੀ ਦੇ ਸਾਡੇ ਮੇਨ ਜਥੇਦਾਰ ਨੇ ਸਾਡੇ ਸਾਡੀ ਜਿੰਦ ਜਾਨ ਨੇ ਸਿੱਖ ਕੌਮ ਦੀ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਨੇ 40 ਸਾਲ ਕੌਮ ਦੇ ਲੇਖੇ ਲਾਏ ਔਰ ਦੱਸਣਾ ਚਾਹੁੰਨੀ ਹੈ ਕਿ ਕਿਵੇਂ ਅਸੀਂ ਧਰਮ ਦੇ ਪਹਿਰਾ ਦਿੰਨੇ ਆ عقਿਦਤ ਤੇ ਪਹਿਰਾ ਦਿੰਨੇ ਆ ਮਨੁੱਖੀ ਅਧਿਕਾਰਾਂ ਤੇ ਪਹਿਰਾ ਦਿੰਨੇ ਆ ਬੀਬੀ ਕੇਤਿਆ ਫਰਾਂਸ ਦੀ ਬੱਚੀ ਸੀ ਸਾਡੇ ਸੈਰ ਕਰਨ ਆਈ ਸੀ ਇੰਡੀਆ ਚ ਬਿਆਨਤ ਸਿੰਘ ਮੁੱਖ ਮੰਤਰੀ ਦੇ ਪੋਤਰੇ ਗੁਰਕੀਰਤ ਕੋਟਲੀ ਨੇ ਉਸ ਬੱਚੀ ਨਾਲ ਜ਼ਬਰ ਜਨਾਹ ਕੀਤਾ ਤਾਨੂੰ ਸਜ਼ਾ ਦਵਾਈ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਬੀਬੀ ਬਿਲਕਸਵਾਨੋ ਦਾ ਕੇਸ 2002 ਵਿੱਚ ਜੇ ਗੁਜਰਾਤ ਵਿੱਚ ਦੰਗੇ ਹੋਏ ਤਾਂ ਵੀ ਸਰਦਾਰ ਮਾਨ ਨੇ ਵਜ ਉਠਾਈ ਜੇ ਬਾਬਰੀ ਮਸਜਿਦ ਢਾਈ ਗਈ ਤਾਂ ਵੀ ਸਰਦਾਰ ਮਾਨ ਨੇ ਵਜ ਉਠਾਈ ਇਸਾਈ ਜੋੜੇ ਨੂੰ ਜਿੰਦਾ ਸਾੜਿਆ ਗਿਆ ਸੀ ਤਾਂ ਸਰਦਾਰ ਮਾਨ ਨੇ ਵਜ ਉਠਾਈ ਕੈਪਟਨ ਅਬਮਨਿਉ ਹਿੰਦੂ ਕਮਿਊਨਿਟੀ ਦਾ ਬੱਚਾ ਸੀ ਪਾਕਿਸਤਾਨੀ ਫੌਜ ਨੇ ਅੱਖ ਨੱਕ ਕੱਟ ਕੇ ਉਹਨੂੰ ਸ਼ਹੀਦ ਕੀਤਾ ਤਾਂ ਉਹਦੀ ਆਵਾਜ਼ ਜੁਆਨੋ ਤੱਕ ਲੈ ਕੇ ਗਏ ਸਰਦਾਰ ਸਿਮਰਤ ਸਿੰਘ ਮਾਨ ਜਿਵੇਂ ਸੱਚਾ ਗੁਰੂ ਲਾਧੋਰੇ ਕਾਨਫਰੰਸ ਅਸੀਂ ਕਰ ਰਹੇ ਹਾਂ ਕਿ ਮਨੁੱਖੀ ਅਧਿਕਾਰਾਂ ਦੇ ਸਭ ਤੋਂ ਵੱਡੇ ਰਾਖੇ ਸੀ ਗੁਰਦੇਵ ਬਹਾਦਰ ਸੇਮ ਉਹਨਾਂ ਜਿਨ੍ਹਾਂ ਤੇ ਪਹਿਰਾ ਦੇ ਰਹੀ ਹੈ ਸਾਡੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜੋ ਕਿ ਖੇਤਰੀ ਪਾਰਟੀ ਹੈ ਔਰ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੀ ਹਾਂ ਕਿ ਜਿਹੜੀਆਂ ਵੀ ਪਾਰਟੀਆਂ ਦਿੱਲੀ ਤੋਂ ਚਲਦੀਆਂ ਨੇ ਚਾਹੇ ਭਾਰਤੀ ਜਨਤਾ ਪਾਰਟੀ ਹੈ ਚਾਹੇ ਆਪ ਹੈ ਤੇ ਚਾਹੇ ਕਾਂਗਰਸ ਹੈ ਕਦੇ ਪੰਜਾਬ ਦੇ ਹਿੱਤਾਂ ਤੇ ਉਹ ਰਾਖੀ ਨਹੀਂ ਕਰ ਸਕਦੀ ਉਹਨਾਂ ਨੇ ਆਪਣੇ ਦਿੱਲੀ ਦੇ ਆਕਾਮਾਂ ਨੂੰ ਖੁਸ਼ ਕਰਨਾ ਹੈ ਅੱਜ ਦੀ ਤੁਹਾਨੂੰ ਮੈਂ ਇੱਕ ਗੱਲਤਾਜੀ ਦੱਸਤੀ ਹਾਂ ਸਾਡਾ ਇੱਕ ਰਾਈਪੇਰੀਅਨ ਲਾ ਆਲ ਵਰਡ ਦਾ ਕਿ ਜਿੱਥੇ ਕੋਈ ਦਰਿਆ ਵਗਦਾ ਜਿੱਥੇ ਕੋਈ ਨਦੀ ਵਗਦੀ ਹੈ ਜਿੱਥੇ ਉਹ ਮਾਰ ਕਰਦਾ ਉਹਦੇ ਸਰੋਤਾਂ ਤੇ ਹੱਕ ਉਥੋਂ ਦੇ ਲੋਕਾਂ ਦਾ ਹੈ ਅੱਜ ਪਡੋਹ ਡੈਮ ਦੇ ਗੇਟ ਖੋਲੇ ਗਏ ਨੇ ਅੱਜ ਮੁੱਠੀ ਚ ਜਾਨ ਪੰਜਾਬ ਦੀ ਆਈ ਪਈ ਹੈ ਤੇ ਜਦੋਂ ਪੰਜਾਬ ਨੇ ਪਾਣੀ ਵਰਤਣਾ ਹੁੰਦਾ ਤੱਕੇ ਨਾਲ ਸਾਡਾ ਪਾਣੀ ਖੋ ਕੇ ਰਾਜਸਥਾਨ ਤੋਂ ਹਰਿਆਣਾ ਨੂੰ ਫ੍ਰੀ ਆਫ ਕਾਸਟ ਦਿੱਤਾ ਜਾ ਰਿਹਾ ਹੈ ਅਸੀਂ ਪੰਜਾਬ ਦੇ ਲੋਕ ਧਰਤੀ ਇਟਲਾ ਪਾਣੀ ਪੀ ਰਹੇ ਜਿਹਦੇ ਵਿੱਚ ਕੈਂਸਰ ਦੇ ਤੱਤ ਨੇ ਇਹਨਾਂ ਸਾਰੀਆਂ ਗੱਲਾਂ ਤੇ ਜੇ ਕੋਈ ਪਹਿਰਾ ਦੇ ਸਕਦਾ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ ਸਾਡੀ ਬੱਚੀ ਸਾਨੂੰ ਸਵਿਧਾਨ ਅਧਿਕਾਰ ਦਿੰਦਾ ਹੈ ਕਿ ਸਿੱਖ ਵਿਅਕਤੀ ਕਰਪਾਨ ਪਹਿਨ ਸਕਦਾ ਲੈ ਕੇ ਚੱਲ ਸਕਦਾ ਉਹਦਾ ਕੋਈ ਪੈਮਾਨਾ ਨਹੀਂ ਕਿ ਕਿੰਨੇ ਫਤਵੀ ਹੋਏਗੀ ਸਾਡੇ ਮਨੁੱਖੀ ਅਧਿਕਾਰਾਂ ਦਾ ਕਾਣ ਕੀਤਾ ਜਾ ਰਿਹਾ ਹੈ ਸਾਡੇ ਸੰਵਿਧਾਨਿਕ ਅਧਿਕਾਰਾਂ ਦਾ ਕਾਣ ਕੀਤਾ ਜਾ ਰਿਹਾ ਹੈ ਸਾਡੀ ਬੱਚੀ ਕੱਲ ਜੈਪੁਰ ਰਾਜਸਥਾਨ ਚ ਪੇਪਰ ਦੇਣ ਗਈ ਜੱਜ ਦਾ ਉਸ ਬੱਚੀ ਨੂੰ ਉੱਥੇ ਕਕਾਰ ਲਾਉਣ ਲਈ ਮਜਬੂਰ ਕੀਤਾ ਗਿਆ ਤੁਸੀਂ ਕਲਪਨਾ ਕਰੋ ਕਿ ਇੱਕ ਬੱਚਾ ਕਿੰਨੀ ਸਖਤ ਮਿਹਨਤ ਕਰਕੇ ਇਸ ਪੜ੍ਹਾਈ ਵਾਸਤੇ ਕਾਬਿਲ ਹੁੰਦਾ ਹੈ ਉਹ ਬੱਚੀ ਦੇ ਨਾਲ ਜੇ ਉਹਦੇ ਪੇਰੈਂਟਸ ਨਾ ਹੋਣ ਤਾਂ ਬੱਚੀ ਨੂੰ ਕਿਵੇਂ ਹੈਂਡਲ ਆਪਣੇ ਆਪ ਨੂੰ ਕਿਵੇਂ ਕੀਤਾ ਹੋਏਗਾ ਕੀ ਉਹਦੇ ਤੇ ਗਾਜਡ ਕੀ ਹੋਏਗੀ ਇਹ ਸਰਕਾਰਾਂ ਨੂੰ ਸੋਚਣਾ ਪਏਗਾ ਸਾਨੂੰ ਮਨੁੱਖੀ ਅਧਿਕਾਰਾਂ ਦਾ ਜਿਹੜੇ ਅਧਿਕਾਰ ਮਿਲੇ ਉਹਨਾਂ ਦਾ ਕਾਹਨ ਹੋ ਰਿਹਾ ਸੰਵਿਧਾਨ ਸਾਨੂੰ 14 ਤੋਂ ਲੈ ਕੇ 32 ਤੱਕ ਜਿਹੜੇ ਮਨੁੱਖੀ ਅਧਿਕਾਰ ਦਿੰਦਾ ਅਨੁਛੇਦ 14 ਤੋਂ 32 ਤੱਕ ਉਹਨਾਂ ਦਾ ਕਾਹਨ ਹੋ ਰਿਹਾ ਇੱਥੇ ਮੈਂ ਸ਼ਰਮਣੀ ਕਮੇਟੀ ਨੂੰ ਵੀ ਮੇਣਾ ਮਾਰਦੀ ਆ ਕਿ اربਨਪੀਆਂ ਦਾ ਤੁਹਾਡਾ ਬਜਟ ਹੈ ਤੁਸੀਂ ਇੱਕ ਵਧੀਆ ਵਕੀਲ ਹਾਇਰ ਕਰਕੇ ਉਸ ਇੰਸਟੀਚਿਊਟ ਨੂੰ जिने ਸਾਡੇ ਮਨੁੱਖੀ ਅਧਿਕਾਰਾਂ ਦਾ ਕਾਣ ਕੀਤਾ ਉਹਨਾਂ ਪ੍ਰੋਫੈਸਰਾਂ ਨੂੰ ਵੀ ਕਟਾਇਲੇ ਚ ਕਢਾਉਣ ਕਿ ਜਾਂ ਤਾਂ ਸਾਨੂੰ ਲਿਖਤੀ ਦਿੱਤਾ ਜਾਵੇ ਕਿ ਤੁਸੀਂ ਇੱਥੇ ਗੁਲਾਮ ਹੋ ਤੁਸੀਂ ਕਕਾਰ ਨਹੀਂ ਪਹਿਨ ਸਕਦੇ ਤਾਂ ਅਸੀਂ ਇਹੋ ਜੀਆਂ ਨੌਕਰੀਆਂ ਨੂੰ ਇਹੋ ਜੇ ਪਦਾਂ ਨੂੰ ਜੁੱਤੀ ਦੀ ਨੋਕ ਤੇ ਰੱਖਦੇ ਹਾਂ ਕਿਉਂਕਿ ਸਿੱਖ ਵਿਅਕਤੀ ਜਿਨੇ ਅੰਮ੍ਰਿਤ ਛਕਿਆ ਹੈ ਉਹ ਕਕਾਰਾਂ ਤੋਂ ਬਿਨਾਂ ਆਪਣੇ ਜੀਵਨ ਦੀ ਕਲਪਨਾ ਵੀ ਨਹੀਂ ਕਰ ਸਕਦਾ ਇਹ ਸਾਡੇ ਸਾਰੀਆਂ ਚੀਜ਼ਾਂ ਤੇ ਪਹਿਰਾ ਦਿੰਦੇ ਨੇ ਸਰਦਾਰ ਸਿਮਰਨਜੀਤ ਸਿੰਘ ਜੀ ਸਾਡੀਆਂ ਸਿੱਖ ਸਾਡੀਆਂ ਪੰਜਾਬ ਦੀਆਂ ਬੱਚੀਆਂ ਜੋ ਬਾਹਰਲੇ ਦੇਸ਼ਾਂ ਵਿੱਚ ਏਜੰਟਾਂ ਦੇ ਹੱਥੇ ਚੜ੍ਹ ਕੇ ਉਹਨਾਂ ਬੱਚੀਆਂ ਦੇ ਪਾਸਪੋਰਟ ਖੋਲੇ ਉਹਨਾਂ ਨੂੰ ਗੁਲਾਮਾਂ ਵਾਂਗੂ ਕੰਮ ਕਰਾਇਆ ਜਾਂਦਾਈ 200 ਦੇ ਕਰੀਬ ਬੱਚੀਆਂ ਸੀ ਛੁਡਾ ਕੇ ਲਿਆਏ ਆ ਸਾਡੇ ਦੁਬਈ ਤੋਂ ਜਥੇਦਾਰ ਨੇ ਅਫਤਾਰ ਸਿੰਘ ਜੀ ਚੱਕ ਹਜੇ ਪਰਸੋਂ ਚੌਥੀ ਇੱਕ ਬੱਚੀ ਨੂੰ ਉਹ ਛੁਡਾ ਕੇ ਲਿਆਏ ਨੇ ਇਹ ਸਾਰੀਆਂ ਚੀਜ਼ਾਂ ਜੇ ਕੋਈ ਪੰਜਾਬ ਦੀ ਰਾਖੀ ਕਰੂਗਾ ਪੰਜਾਬੀਅਤ ਦੀ ਰਾਖੀ ਕਰੂ ਪੰਜਾਬ ਦੇ ਲੋਕਾਂ ਦੀ ਗੱਲ ਕਰੂ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ 30 ਸਾਲਾਂ ਤੋਂ 32-32 ਸਾਲਾਂ ਤੋਂ ਸਾਡੇ ਸਿੱਖ ਜੀਲ੍ਹਾਂ 'ਚ ਪਏ ਨੇ ਜੋ ਕਿ ਬਿਲਕੁਲ ਹੀ ਗੈਰ ਸਵਧਾਨਿਕ ਹੈ ਜੇ ਕੋਈ ਸਾਡੇ ਲਈ ਗੱਲ ਕਰਦਾ ਅੱਜ ਸਾਡੇ ਕੋਲ ਪੰਜਾਬ ਕੋਲ ਕੀ ਨੀਤੀ ਹੈ ਪੰਜਾਬ ਕਿੱਧਰ ਨੂੰ ਜਾ ਰਿਹਾ ਹੈ ਅੱਜ ਨਸ਼ਿਆਂ ਦਾ ਇੱਕ ਹੜ ਵਗ ਰਿਹਾ ਹੈ ਮੈਂ ਖੁਦ ਵੱਲੇਜੁਕੇਟਣਾ ਅੱਜ ਸਾਡੇ ਬੱਚੇ ਜਿਹੜੇ ਬੀਏ ਕਰ ਜਾਂਦੇ ਐ ਐਮਏ ਕਰ ਜਾਂਦੇ ਐ ਬੀਐਡ ਕਰ ਜਾਂਦੇ ਐ ਕੋਈ ਭਵਿੱਖ ਨਜ਼ਰ ਆਉਂਦਾ ਇੰਜੀਨੀਅਰ ਕਰੇ ਬੱਚੇ ਪੀਐਚਡੀ ਕਰੇ ਬੱਚੇ ਝੋਨਾ ਲਾ ਰਿਹਾ ਸਰਕਾਰ ਕੋਲ ਸਾਡੇ ਲਈ ਕੋਈ ਨੀਤੀ ਨਹੀਂ ਡਿਪਰੈਸ ਹੋ ਕੇ ਬੱਚੇ ਨਸ਼ੇ ਕਰਦੇ ਨੇ ਅੱਜ ਕੀ ਐ ਸਾਡੇ ਕੋਲ ਢੰਗ ਇੱਕ ਕਿਲਾ ਵੇਚੋ ਤੇ ਬੱਚਿਆਂ ਨੂੰ ਬਾਹਰਲੇ ਮੁਲਕ ਭੇਜੋ ਸਰਕਾਰਾਂ ਲਈ ਸਾਡੇ ਕੋਲ ਕੋਈ ਨੀਤੀ ਨਹੀਂ ਕੋਈ ਪ੍ਰੋਗਰਾਮ ਨਹੀਂ ਅਸੀਂ ਇੱਕ ਮਾਰਸ਼ਲ ਕੌਮ ਐ ਅੱਜ ਸਾਨੂੰ ਮੰਗਤੇ ਬਣਾਤਾ ਅਸੀਂ 5 ਕਿਲੋ ਕਣਕ ਲੈਣ ਜਾਈਏ ਕਿਉਂ ਲੈਣ ਜਾਈਏ ਸਾਨੂੰ ਰੋਟੀ ਕਮਾਉਣ ਦੇ ਅਫਸਰ ਪੈਦਾ ਕਰਕੇ ਦੇਵੇ ਸਰਕਾਰ ਇਨਾਂ ਸਾਰੀਆਂ ਗੱਲਾਂ ਤੇ ਪਹਿਰਾ ਦੇਗਾ ਸਰਦਾਰ ਸਿਮਰਜੀਤ ਸਿੰਘ ਮਾਨ ਸਰਦਾਰ ਮਾਨ ਡੀਆਈਜੀ ਦਾ ਉਹਦਾ ਛੱਡਿਆ ਸੀ ਜਦੋਂ ਇੰਦਰਾ ਗਾਂਧੀ ਨੇ ਸਾਡਾ ਅਕਾਲ ਤਖਤ ਸਾਬ ਢਹਿ ਗਿਆ ਸੀ ਕੱਲਾ ਅਕਾਲ ਤਖਤ ਸਾਬ ਨਹੀਂ 37 ਹੋਰ ਗੁਰਦੁਆਰਿਆਂ ਤੇ ਉਸੇ ਦਿਨ ਹਮਲਾ ਹੋਇਆ ਸੀ ਵੈਲ ਐਜੂਕੇਟਰ ਨੇ ਸਰਦਾਰ ਮਾਨ ਉਹ ਸਾਡੀ ਕੌਮ ਨੂੰ ਸਾਡੇ ਪੰਜਾਬ ਨੂੰ ਇੱਕ ਸਹੀ ਸੇਹ ਦੇ ਸਕਦੇ ਨੇ ਅੱਜ ਸਾਡਾ ਨੌਜਵਾਨ ਬੱਚਾ ਇਹੀ ਸਾਡੇ ਨੌਜਵਾਨ ਸਾਡਾ ਭਵਿੱਖ ਹੈ ਅੱਜ ਮਾਵਾਂ ਦੇ ਬੱਚੇ ਇਕੱਲੇ-ਇਕੱਲੇ ਪੁੱਤਰ ਜਦੋਂ ਨਸ਼ੇ ਦੀ ਭੇਂਟ ਚੜਦੇ ਆ ਇੱਕ ਮਾਂ ਹੀ ਜਾਣ ਸਕਦੀ ਉਹਦੇ ਦਿਲ ਦੀ ਅਵਸਥਾ ਮਾਂ ਆਪਣੇ ਬੱਚੇ ਨੂੰ ਕਿਵੇਂ ਪਰਵਾਨ ਚੜਾਉਂਦੀ ਹੈ ਕਿਵੇਂ ਉਹਨੂੰ ਸਕੂਲ ਤਿਆਰ ਕਰਕੇ ਭੇਜਦੀ ਹੈ ਕਿਵੇਂ ਜਵਾਨ ਹੋਇਆ ਵੇਖਦੀ ਹੈ ਸਰਕਾਰਾਂ ਦਾ ਕੋਈ ਸਾਡੇ ਵੱਲ ਧਿਆਨ ਨਹੀਂ ਧੱਕੇ ਨਾਲ ਸਾਡੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ ਐ ਲੈਂਡ ਪੁੱਲਿੰਗ ਨੀਤੀ ਚਲਾਈ ਹੈ ਕਿ ਸਾਡੀ ਜਰਖੇਜ ਜ਼ਮੀਨ ਖੋਕੇ ਅੰਬਾਨੀਆਂ ਅਡਾਨੀਆਂ ਨੂੰ ਦਿੱਤੀ ਜਾਵੇ ਤੇ ਇੰਟਰਨੈਸ਼ਨਲ ਪੱਧਰ ਤੱਕ ਵਪਾਰ ਹੋਵੇ ਇੱਕ ਗੱਲ ਤੁਹਾਡੇ ਮਾਧਿਅਮ ਰਾਹੀਂ ਹੋਰ ਕਹਿਣਾ ਚਾਹੁੰਨੀ ਆ ਅੱਜ ਪਾਕਿਸਤਾਨ ਨਾਲ ਇੰਡੀਆ ਦਾ ਵਪਾਰ ਚੱਲ ਰਿਹਾ ਗੁਜਰਾਤ ਦੀ ਬੰਦਰਗਾਹਾਂ ਰਹੀ ਸਿਰਫ ਸਾਡਾ ਵਪਾਰ ਬੰਦ ਕੀਤਾ ਕਿ ਪੰਜਾਬੀ ਪ੍ਰੋਸਪਰ ਨਾ ਹੋ ਸਕਣ ਜੇ ਸਾਡਾ ਵਾਗੇ ਬਾਰਡਰ ਤੋਂ ਬਾਰਡਰ ਤੋਂ ਸਾਡਾ ਵਪਾਰ ਸ਼ੁਰੂ ਹੋ ਜੇ ਸਾਡੇ ਲੱਖਾਂ ਟਰੱਕ ਚੱਲਣ ਲੱਖਾਂ ਲੋਕਾਂ ਨੂੰ ਰੋਜ਼ਗਾਰ ਮਿਲੇ ਇਹ ਸਾਰੀਆਂ ਨੀਤੀਆਂ ਸਰਕਾਰ ਦੀਆਂ ਪੰਜਾਬ ਦੇ ਹਿੱਤ ਵਿੱਚ ਨਹੀਂ ਪੰਜਾਬ ਨੂੰ ਖਤਮ ਕਰਨ ਵਾਲੀਆਂ ਨੇ ਸਾਡੇ ਪੰਜਾਬੀ ਬੋਲਦੇ ਇਲਾਕੇ ਸਾਡੇ ਪੰਜਾਬ ਦੇ ਪਾਣੀ ਇਹ ਸਾਰੀਆਂ ਚੀਜ਼ਾਂ ਸਾਡੇ ਤੋਂ ਖੋਈਆਂ ਜਾ ਰਹੀਆਂ ਇਨ੍ਹਾਂ ਸਾਰੀਆਂ ਗੱਲਾਂ ਤੇ ਪਹਿਰਾ ਦਿੰਦੇ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅੱਜ ਦੀ ਪ੍ਰੈਸ ਕਾਨਫਰੰਸ ਮੈਂ ਫੇਰ ਤੁਹਾਡੇ ਮਾਧਿਅਮ ਰਾਹੀਂ ਦੱਸਾਂ ਕਿ ਅਸੀਂ ਹਰ ਸਾਲ ਰਖੜ ਪੁੰਨਿਆ ਤੇ ਬਾਬੇ ਬਕਾਲੇ ਪ੍ਰੈਸ ਕਾਨਫਰੰਸ ਆ ਸੌਰੀ ਕਾਨਫਰੰਸ ਕਰਦੇ ਆ ਕਿ ਮਤਲਬ ਗੁਰਤੇਗ ਬਾਦਰ ਜੀ ਦਾ 350 ਸਾਲ ਹੈ ਉਹਦੇ ਸੰਦਰਭ ਵਿੱਚ ਮੈਂ ਸਾਰੇ ਪੰਜਾਬ ਦੀਆਂ ਬੀਬੀਆਂ ਨੂੰ ਲਾਮਬੰਦ ਕਰ ਰਹੀ ਆ ਕਿ ਅਸੀਂ ਮਾਈ ਭਾਗੋ ਦੀਆਂ ਵਾਰਿਸ ਹੈ ਅਸੀਂ ਕਿਸੇ ਵੀ ਦੇਸ਼ ਦਾ ਮਤਲਬ ਕਿੰਨੇ ਨੇ ਵੀ ਆਪਾਂ ਦਿਸ਼ਾ ਬਦਲ ਸਕਦੇ ਆ ਕਿਉਂਕਿ 50% ਸਾਡੀ ਵੀ ਆਬਾਦੀ ਹੈਗੀ ਅਸੀਂ ਵੋਟਾਂ ਰਾਹੀਂ ਕਿ ਵੋਟ ਦਾ ਰਾਜ ਹੈ ਅਸੀਂ ਵੋਟਾਂ ਰਾਹੀਂ ਕਿਸੇ ਵੀ ਪਾਰਟੀ ਨੂੰ ਜਾਂ ਕਿਸੇ ਵੀ ਪਾਰਟੀ ਨੂੰ ਅੱਗੇ ਲਿਆ ਕੇ ਅਸੀਂ ਆਪਣਾ ਦੇਸ਼ ਤਾਂ ਭੁਵਿੱਖ ਪੰਜਾਬ ਦਾ ਭੁਵਿੱਖ ਬਣਾ ਸਕਦੇ ਹਾਂ ਪੰਜਾਬ ਦੀ ਗੱਲ ਪੰਜਾਬੀਅਤ ਦੀ ਗੱਲ ਪੰਜਾਬ ਦੇ ਹਿੱਤਾਂ ਦੀ ਗੱਲ ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਕੋਈ ਕਰਦਾ ਉਸ ਸ਼ੌਮੀ ਕਾਲ ਦਲ ਅੰਮ੍ਰਿਤਸਰ ਹੈ ਤੁਹਾਡੇ ਸਵੈ ਸਰ ਦਾ ਮਾਧਿਅਮ ਰਾਹੀਂ ਦੱਸਾਂ ਕਿ ਪਹਿਲਾਂ ਜਿਹੜਾ ਮਤਲਬ ਬਾਰਡਰ ਸੀ ਸਿਕਿਉਰਿਟੀ ਫੋਰਸਸ ਸੀ ਉਹ 25 ਕਿਲੋਮੀਟਰ ਜਾਂ 50 ਕਿਲੋਮੀਟਰ ਤੱਕ ਸਾਡੇ ਅੰਦਰ ਉਹਨਾਂ ਦਾ ਰਾਜ ਸੀ ਜਦੋਂ ਦੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਆਈ ਹੈ ਉਹ ਬਹੁਤ ਅੰਦਰ ਤੱਕ ਆ ਗਏ ਨੇ ਸਾਡਾ ਫਰੀਦਕੋਟ ਜ਼ਿਲ੍ਹਾ ਫਰੀਦਕੋਟ ਤੱਕ ਉਹਨਾਂ ਦੀ ਮਾਰ ਹੈ ਇੱਥਾ ਸੀ ਜਿੱਥੇ ਕਿ ਫੌਜ ਦਾ ਨਿਯਮ ਲਾਗੂ ਹੁੰਦਾ ਤੇ ਭਗਵੰਤ ਮਾਨ ਸਾਹਿਬ ਨੇ ਸਾਡਾ ਕਿਸੇ ਚੀਜ਼ ਤੇ ਪੈਰਾ ਨਹੀਂ ਦਿੱਤਾ ਪਹਿਲਾਂ 70 ਸਾਲਾਂ ਚ ਪਾਉਣੇ 3 ਲੱਖ ਕਰੋੜ ਦਾ ਕਰਜ਼ਾ ਸੀ ਭਗਵੰਤ ਮਾਨ ਸਾਹਿਬ ਨੇ ਸਾਢੇ 3 ਸਾਲਾਂ ਵਿੱਚ ਹੀ 1/2 ਲੱਖ ਕਰੋੜ ਦਾ ਹੋਰ ਕਰਜ਼ਾ ਲੈ ਕੇ ਅੱਜ ਪੰਜਾਬੀਆਂ ਨੂੰ ਇੱਕ ਗਹਿਰੇ ਖੱਡੇ ਚ ਪਾਤਾ ਸਾਨੂੰ ਨੌਕਰੀਆਂ ਦਿਓ ਅਫਸਰ ਪੈਦਾ ਕਰੋ ਨੌਕਰੀਆਂ ਦੇ ਨਾਂ ਕੀ ਸੀ ਤੁਹਾਡੇ ਤੋਂ ਫ੍ਰੀ ਬਿਜਲੀ ਮੰਗਦੇ ਆ ਤੇ ਫ੍ਰੀ ਬੱਸਾਂ ਦਾ ਸਫ਼ਰ ਮੰਗਦੇ ਆ ਜਦੋਂ ਸਾਡੀਆਂ ਬੀਬੀਆਂ ਪੈਣਾ ਬੱਸਾਂ ਦਾ ਸਫ਼ਰ ਕਰਦੀਆਂ ਉਹਨਾਂ ਨੂੰ ਬੜੀ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਤੁਸੀਂ ਅਫਸਰ ਪੈਦਾ ਕਰੋ ਨੌਕਰੀਆਂ ਦੇ ਕਿਉਂ ਸੀ ਮੰਗਤੇ ਤਾਂ ਨਹੀਂ ਹੈਗੇ ਇਹ ਸਾਰੀਆਂ ਗੱਲਾਂ ਤੇ ਜੇ ਕੋਈ ਪਹਿਰਾ ਦਿੰਦਾ ਮੇਰੀ ਨਿਗਾ ਚੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ ਇੱਕ ਸਿਹਰਦ ਨੇਤਾ ਮਾਨਵਤਾਵਾਦੀ ਸਾਡੀ ਚਾਹੇ ਕਿਸੇ ਵੀ ਧਰਮ ਦੀ ਬੱਚੀ ਹੋਵੇ ਹਰਕ ਦੇ ਸਿਰ ਤੇ ਹੱਥ ਰੱਖਣ ਵਾਲੇ ਇੰਨੀਆਂ ਹੀ ਬੇਨਤੀਆਂ ਜੀ ਪ੍ਰੈਸ ਕਾਨਫਰੰਸ ਦੇ ਰਾਹੀਂ ਮੈਂ ਫੇਰ ਦੱਸਣਾ ਚਾਹੁੰਦੀ ਆ ਕਿ ਸਾਰੇ ਪੰਜਾਬ ਦੀਆਂ ਬੱਚੀਆਂ ਸਾਡੇ ਮਾਨਵਤਾਵਾਦੀ ਇਨਸਾਨੀਅਤ ਨੂੰ ਪਸੰਦ ਕਰਨ ਵਾਲੇ ਲੋਕ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਇੱਕ ਮੌਕਾ ਦੇ ਕੇ ਦੇਖੋ ਤੁਸੀਂ 92 ਉਹ ਲੋਕ ਵੀ ਜਿਤਾਤੇ ਗੂੰਗੇ ਬੋਲੇ ਜਿਨ੍ਹਾਂ ਨੇ ਕਦੇ ਪੰਜਾਬ ਦੀ ਗੱਲ ਹੀ ਨਹੀਂ ਕੀਤੀ ਮੈਂ 2 ਸਾਲ ਬੈਕ ਲੈ ਕੇ ਜਾਣਾ ਚਾਹੁੰਨੀ ਆ ਤੁਹਾਨੂੰ 12 ਅਗਸਤ ਨੂੰ ਪਾਣੀ ਆਇਆ ਉਪਰੋਂ ਅੱਜ ਵੀ ਆ ਰਿਹਾ ਪੰਡੋ ਡੈਮ ਚ ਥੋੜਾ ਪਾਣੀ 12 ਨੂੰ ਰਿਲੀਜ਼ ਕਰਦੇ ਥੋੜਾ 13 ਨੂੰ ਥੋੜਾ 14 ਨੂੰ ਥੋੜਾ 15 ਨੂੰ 16 ਨੂੰ ਇੱਕਦਮ ਪਾਣੀ ਛੱਡ ਕੇ ਪੰਜਾਬ ਨੂੰ ਡਬੋਇਆ ਗਿਆ ਉਹ ਮੈਨਮੇਡ ਹੜ੍ਹ ਸੀ ਭਗਵੰਤਮਾਨ ਨੇ ਕੋਈ ਸਾਡੀ ਮਦਦ ਨਹੀਂ ਕੀਤੀ ਸਾਡੇ ਪੰਜਾਬੀਆਂ ਨੇ ਇੱਕ ਦੂਜੇ ਦੀ ਮਦਦ ਕੀਤੀ ਹੈ ਚਾਹੇ ਉਹ ਖਸਦਾਨਾ ਸੀ ਚਾਹੇ ਉਹ ਪਾਨਾ ਸਿੱਧੂ ਸੀ ਆਪਣੇ ਟਰੈਕਟਰ ਲਾ ਕੇ ਲੋਕਾਂ ਦੀ ਜਮੀਨਾਂ ਪੱਧਰ ਕੀਤੀਆਂ ਲੋਕਾਂ ਦੇ ਟੋਏ ਪੂਰੇ ਤੇ ਜੇ ਕੋਈ ਮਦਦ ਕੀਤੀ ਰਵੀ ਸਿੰਘ ਖਾਲਸਾ ਏਡ ਵਰਗੇ ਸਿੱਖਾਂ ਨੇ ਸੋ ਮੇਰਾ ਮਸਲਾ ਹੈ ਹੋਰ ਭਗਵੰਤਮਾਨ ਸਾਹਿਬ ਦੀ ਫੇਲਿਅਰ ਜਿਹੜੇ ਨੇ 7 ਰਾਜ ਸਭਾ ਮੈਂਬਰ ਬਣਾਏ ਉਹ ਗੈਰ ਪੰਜਾਬੀ ਕਦੇ ਵੀ ਉਹਨਾਂ ਨੇ ਸਾਡੇ ਹੱਕਾਂ ਦੀ ਗੱਲ ਰਾਜ ਸਭਾ 'ਚ ਜਾ ਕੇ ਨਹੀਂ ਕੀਤੀ ਚਾਹੇ ਵੀ ਕਿੰਡਾ ਮਾਰੂ ਕਾਨੂੰਨ ਪੰਜਾਬ ਲਈ ਬਣ ਜੇ ਹੁਣ ਪਾਣੀ ਸਾਡੇ ਤੋਂ ਖੋਹੀ ਜਾਂਦੇ ਐ ਸਾਡੇ ਚੰਡੀਗੜ੍ਹ ਵਸਾਇਆ ਸੀ 144 ਪਿੰਡਾਂ ਨੂੰ ਉਜਾੜ ਕੇ ਪੰਜਾਬ ਦੇ ਸਾਡੇ ਤੋਂ ਚੰਡੀਗੜ੍ਹ ਖੋ ਰਿਹਾ ਹੈ ਲੈਂਡ ਪੁਲਿੰਗ ਸਕੀਮ ਤਹਿਤ ਸਾਡੇ ਪੰਜਾਬ ਦੀ ਜਰਖੇ ਜਮੀਨ ਖੋ ਰਿਹਾ ਹੈ ਇਹ ਸਾਰੀਆਂ ਗੱਲਾਂ ਤੇ ਪਹਿਰਾ ਦਿੰਦੇ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਆਪਾਂ ਸਰਦਾਰ ਮਾਨ ਨੂੰ ਇੱਕ ਵਾਰ ਪੰਜਾਬ ਦਾ ਮੁੱਖ ਮੰਤਰੀ ਬਣਾਈਏ ਤਾਂ ਦੇਖੀਏ ਸਾਡੇ ਪੰਜਾਬ ਦੀ ਨੁਹਾਰ ਕੀ ਹੋਏਗੀ ਕੋਈ ਬੱਚਾ ਇੱਥੇ ਨਸ਼ਾ ਨਹੀਂ ਕਰੂਗਾ ਅਸੀਂ ਚਾਹੁੰਦੇ ਹਾਂ ਸਾਡਾ ਜਿਵੇਂ ਪਹਿਲਾਂ ਸਿੱਖ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੋਆ ਹਲੇ ਮੀ ਰਾਜਿਓ ਪੋਜਾ ਰਾਜ ਹੋਵੇ ਜਿਦੇ ਵਿੱਚ ਦਿਵਾਨ ਟੋਡਰਵਾਲ ਵਰਗੇ Hindu ਬਹੁਤ ਵੱਡੇ ਮਨਿਸਟਰ ਸੀ ਫਕੀਰ ਅਜੀਜਉਦੀਨ ਵਰਗੇ ਮੁਸਲਮਾਨ ਬਹੁਤ ਵੱਡੇ ਮਨਿਸਟਰ ਸੀ ਔਰ ਕਹਿੰਦੇ ਕੈਂਠਾ ਕੱਤੇ ਦੇ ਗਾਲ ਵਿੱਚ ਪਾ ਕੇ ਛੱਡ ਦਿੰਦੇ ਤਾਂ ਸ਼ਾਮ ਤੱਕ ਕੋਈ ਕੈਂਠੇ ਨੂੰ ਹੱਥ ਨਹੀਂ ਸੀ ਲਾਉਂਦਾ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਾਡਾ ਸਿੱਖ ਰਾਜ ਸੀ ਅਸੀਂ ਉਹ ਜਰਾਜ ਚਾਹੁੰਦੇ ਜਿਹਦੇ ਵਿੱਚ ਧੀਆਂ ਪਹਿਣਾ ਸੇਫ ਹੋਣ ਹਰ ਨਾਗਰਿਕ ਸੇਫ ਹੋਵੇ ਹੋਾ ਹਲੇਮੀ ਰਾਜ ਜੋ ਗੁਰੂਗਰਾਸਾ ਮਹਾਰਾਜ ਦੇ ਕਨਸੈਪਟ ਦਾ ਵਰਗਾ ਰਾਜ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਨੂੰ ਦੇਣਗੇ ਇੰਨੀਆਂ ਹੀ ਬੇਨਤੀਆਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਤੁਹਾਡਾ ਜਿਮਨੀ ਦਾ ਕਿਸ ਨਾਲ ਦਾ ਉਮੀਦਵਾਰ ਫੇੜਾ ਲਾ ਜੀ ਤੁਹਾਡਾ ਸਵਾਲ ਬਹੁਤ ਵਧੀਆ ਹੈ ਜੀ ਸਾਡੀ ਪੀਏਸੀ ਦੀ ਇੱਕ ਮੀਟਿੰਗ ਹੋਏਗੀ ਇਸ ਵਿਸ਼ੇ ਚ ਦੋ ਚਾਰ ਦਿਨਾਂ ਚ ਅਸੀਂ ਤੁਹਾਨੂੰ ਜ਼ਰੂਰ ਪ੍ਰੈਸ ਨੂੰ ਰੂਬਰੂ ਕਰਾਂਗੇ ਕਿ ਅਸੀਂ ਉੱਥੇ ਬੀਬੀ ਖਾਲੜਾ ਜਿਹਦੀ ਸਪੋਰਟ ਕਰ ਰਹੇ ਆ ਜਾਂ ਸਾਡਾ ਆਪਣਾ ਕੋਈ ਜਥੇਦਾਰ ਚੋਣ ਮੈਦਾਨ ਵਿੱਚ ਨਿਤੁਰੂ ਗਏ ਤੁਹਾਨੂੰ ਬਹੁਤ ਜਲਦ ਅਸੀਂ ਦੱਸ ਦਵਾਂਗੇ ਸਾਡੀ ਪੀਐਸਸੀ ਦੀ ਮੀਟਿੰਗ ਦੋ ਤਿੰਨ ਦਿਨਾਂ ਚ ਇਸੇ ਵਿਸ਼ੇ ਤੇ ਹੀ ਹੋਣੀ ਹੈ ਕੀ ਅਗਰ ਅੰਮ੍ਰਿਤਪਾਲ ਤੋਂ ਉਹਨਾਂ ਦੀ ਪਾਰਟੀ ਵੱਲੋਂ ਕੋਈ ਉਮੀਦਵਾਰ ਹੋਏਗਾ ਤਾਂ ਅਟਾ ਸਮਰਥਨ ਜਾ ਸਕਦਾ ਉਹਨਾਂ ਬੇਟਾ ਜੀ ਇਹ ਪੀਐਸਸੀ ਦਾ ਵਿਸ਼ਾ ਹੈ ਉੱਥੇ ਸਾਡਾ ਇਹ ਸਾਰਾ ਕਲੀਅਰ ਹੋਏਗਾ ਸੰਧੂ ਸਾਹਿਬ ਵੀ ਮੈਂ ਵੀ ਸਾਰੇ ਅਸੀਂ ਪੀਐਸਸੀ ਮੈਂਬਰ ਆ ਤੁਹਾਨੂੰ ਬਹੁਤ ਛੇਤੀ ਇਹ ਪ੍ਰੈਸ ਨੂੰ ਇਸ ਸਾਡੇ ਮਾਧਿਅਮ ਤੋਂ ਜਾਣੂ ਕਰਵਾਇਆ ਜਾਏਗਾ ਠੀਕ ਹੈ